ਦੋਸਤੋ, ਆਪਾਂ ਅੱਜ ਗੱਲ ਕਰਨੀ ਆ, ਇੱਕ ਮੈਂ ਵੀਡੀਓ ਵੇਖੀ ਸੀ, ਲਾਈਕ ਸ਼ੇਅਰ ਕਰਨੀ ਜਾਂ ਨਾ ਕਰਨੀ ਤੁਹਾਡੀ ਮਰਜ਼ੀ ਆ, ਪਰ ਵੀਡੀਓ ਜ਼ਰੂਰ ਸੁਣ ਕੇ ਜਾਇਓ ਜੀ। ਇੱਕ ਮੈਂ ਵੀਡੀਓ ਵੇਖੀ ਸੀ ਬਾਹਰ ਦੀ, ਮੈਨੂੰ ਨਹੀਂ ਪਤਾ ਸੱਚ ਆ ਜਾਂ ਝੂਠ ਆ। ਤੇ ਜਿਹੜੇ ਲੋਕਾਂ ਨੂੰ ਮਤਲਬ ਲੱਗਿਆ ਰਹਿੰਦਾ ਵੀ ਅਸੀਂ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾ ਕੇ ਸੈੱਟ ਹੋ ਜਾਵਾਂਗੇ, ਇਹ ਜ਼ਰੂਰੀ ਨਹੀਂ ਹੈ ਤੁਸੀਂ ਸੈੱਟ ਹੋ ਜਾਓਗੇ, ਇਹ ਪਰਮਾਤਮਾ ਜਾਣਦਾ ਸੈੱਟ ਹੋ ਜਾਓਗੇ। ਤੇ ਬਾਹਰ ਵੀ ਬਹੁਤ ਮਾੜਾ ਹਾਲ ਹੈ। ਤੇ ਉਹ ਵੀਡੀਓ ਇਹ ਸੀਗੀ, ਮੈਨੂੰ ਨਹੀਂ ਪਤਾ ਸੱਚ ਆ ਜਾਂ ਝੂਠ ਆ। ਉਹ ਵੀਡੀਓ ਇਹ ਸੀ, ਕੁੜੀਆਂ ਸੀਗੀਆਂ ਦੋ ਇੰਡੀਅਨ ਕੁੜੀਆਂ, ਇਹ ਨਹੀਂ ਪਤਾ ਕਿੱਥੋਂ ਦੀਆਂ, ਜਾਂ ਪੰਜਾਬ ਦੀਆਂ ਜਾਂ ਬਾਹਰ ਕਿਸੇ ਹੋਰ ਸੂਬੇ ਦੀਆਂ। ਇੰਡੀਅਨ ਕੁੜੀਆਂ ਸੀ। ਉਹ ਜਿਹੜੇ ਹੁੰਦੇ ਨੇ ਡਸਟਬਿਨ, ਕੂੜੇ ਵਾਲੇ, ਕੂੜੇ ਵਾਲੇ ਡਸਟਬਿਨ ਚੋਂ ਉਹ ਕੱਪੜੇ ਕੱਢੀ ਜਾਂਦੀਆਂ ਸੀ। ਇੰਨਾ ਮਾੜਾ ਹਾਲ ਹੈ। ਇਹ ਨਹੀਂ ਪਤਾ ਕਿਹੜੇ ਦੇਸ਼ ਦੀ ਵੀਡੀਓ ਉਹ ਤੇ ਕਿੱਥੋਂ ਦੀ ਆ ਉਹ। ਬਹੁਤ ਮੈਂ ਕਹਿੰਦਾ ਹੱਥ ਜੋੜ ਕੇ ਬੇਨਤੀ ਕਰੂੰਗਾ, ਜਿਹੜੇ ਬੱਚਿਆਂ ਨੇ ਰੱਟ ਲਾਈ ਆ ਵੀ ਮੈਂ ਬਾਹਰ ਜਾ ਕੇ ਸੈੱਟ ਹੋ ਜਾਊਂਗਾ, ਤੇ ਇਹ ਕਿਸਮਤ ਦੀਆਂ ਗੱਲਾਂ ਵੀ ਹੁੰਦੀਆਂ ਕੁਛ, ਤੇ ਕੁਛ ਆਪਣੀ ਮਿਹਨਤ ਜਿਹੜੀ ਤੁਸੀਂ ਉੱਥੇ ਜਾ ਕੇ ਮਿਹਨਤ ਕਰਦੇ ਆ, ਇੱਥੇ ਵੀ ਕਰ ਸਕਦੇ ਹੋ। ਇੱਥੇ ਉਦੋਂ ਅੱਧੀ ਕਰ ਲਓਗੇ ਤਾਂ ਵੀ ਤੁਸੀਂ ਕਾਮਯਾਬ ਆ। ਉੱਥੇ ਜਾ ਕੇ ਤੁਸੀਂ ਤਿੰਨ ਤਿੰਨ ਕੰਮ ਕਰਦੇ ਆ, ਕਰਦੇ ਤਾਂ ਲੇਬਰ ਦਾ ਹੀ ਆ ਨਾ, ਉੱਥੇ ਕਿਹੜਾ ਤੁਸੀਂ ਜਾ ਕੇ ਕੁਰਸੀ ਤੇ ਬੈਠਦੇ ਆ? ਤੇ ਇੱਥੇ ਉਹੀ ਕੰਮ ਉਸ ਤੋਂ ਅੱਧਾ ਕਰ ਲਓ ਤੁਸੀਂ, ਤਾਂ ਵੀ ਸੈੱਟ ਆ, ਨਾਲੇ ਆਪਦੇ ਘਰੇ ਦੇ ਘਰੇ ਤੇ ਨਾਲੇ ਆਪਦੇ ਭੈਣ ਭਰਾਵਾਂ ਦੇ ਵਿੱਚ, ਤੇ ਨਾਲੇ ਕੋਈ ਦੁੱਖ ਸੁੱਖ ਹੁੰਦਾ ਤੇ ਕੋਲੇ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਦੇਖ ਸਕਦੇ ਤੇ ਮਾਂ ਪਿਓ ਨੂੰ ਦੇਖ ਸਕਦੇ। ਤੇ ਉੱਥੇ ਨਾ ਅਗਲਿਆਂ ਦਾ ਪਤਾ ਤੇ ਨਾ ਪਿਛਲਿਆਂ ਦਾ ਪਤਾ, ਕੀ ਕਿਸ ਹਾਲਤ 'ਚ ਤੁਸੀਂ ਰਹਿੰਦੇ ਤੇ ਕੀ ਤੁਹਾਡੇ ਨਾਲ ਹੁੰਦਾ ਤੇ ਕੀ ਨਹੀਂ ਹੁੰਦਾ। ਤੇ ਹੁਣ ਗੱਲ ਇਹ ਆ ਵੀ ਜਦੋਂ ਉਹ ਉੱਥੇ ਗਟਰਾਂ ਦੇ ਵਿੱਚੋਂ ਕੱਪੜੇ ਕੱਢਦੇ ਆ, ਉਹ ਕਿਹੜਾ ਦੱਸਦੇ ਆ ਕੇ ਵੀ ਉੱਥੇ ਕੀ ਹਾਲ ਆ, ਕੀ ਨਹੀਂ। ਸੂਟ ਬੂਟ ਪਾ ਕੇ ਆ ਜਾਂਦੇ, ਭਲਾ ਇੱਥੋਂ ਦਿੱਲੀਓਂ ਲੈ ਕੇ ਲਏ ਹੋਣ, ਭਲਾ ਲੁਧਿਆਣਿਓਂ ਲਏ ਹੋਣ ਆ ਕੇ, ਤੇ ਉਹ ਤਾਂ ਉਹਨਾਂ ਨੂੰ ਪਤਾ ਨਾ। ਇੱਥੇ ਕਿਹੜਾ ਉਹੋ ਜਿਹੇ ਕੱਪੜੇ ਮਿਲਦੇ ਨਹੀਂ, ਸੂਟ ਬੂਟ ਵਧੀਆ ਪਾ ਕੇ ਆ ਜਾਂਦੇ, ਤੁਸੀਂ ਕਹਿੰਦੇ ਬੜੇ ਆ, ਪਤਾ ਨਹੀਂ ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਲੱਗੇ ਆ। ਇਹ ਨਾ ਸੋਚਿਆ ਕਰੋ ਜਿਹੜੇ ਗਟਰਾਂ ਚੋਂ ਉਹ ਕੱਢਦੇ ਆ ਕੱਪੜੇ, ਡਸਟਬਿਨਾਂ ਦੇ ਵਿੱਚੋਂ, ਜਿਹੜੇ ਕੂੜੇ ਵਾਲੇ ਆ ਵੱਡੇ ਵੱਡੇ ਉਹਨਾਂ ਦੇ ਰੱਖੇ ਉੱਥੇ, ਤੇ ਉਹ ਕਿੱਡਾ ਕੁ ਚੰਗਾ ਉਹ ਹਿਸਾਬ ਕਿਤਾਬ ਹੋਊ ਉੱਥੇ ਦਾ। ਇਹ ਸਾਨੂੰ ਸੋਚਣ ਤੋਂ ਮਜਬੂਰ ਕਰਦਾ ਹੈ ਇਹ ਗੱਲਾਂ, ਪਰ ਅਸੀਂ ਨਹੀਂ ਸਮਝ ਸਕੇ। ਸਾਡੇ ਲੋਕਾਂ ਨੂੰ ਬੜੀ ਇੱਕ ਰੱਟ ਲਾ ਲਈ, ਇੱਕੋ ਹੀ ਅਸੀਂ ਗੱਲ ਬਣਾ ਲਈ ਵੀ ਅਸੀਂ ਤਾਂ ਬਾਹਰ ਜਾਣਾ, ਬਾਹਰ ਜਾ ਕੇ ਸੈੱਟ ਹੋ ਜਾਵਾਂਗੇ। ਉਹ ਜ਼ਰੂਰੀ ਨਹੀਂ ਸਾਰੇ ਸੈੱਟ ਹੀ ਹੁੰਦੇ, ਦਿਹਾੜੀਆਂ ਹੀ ਕਰਨੀਆਂ ਜਾ ਕੇ ਉੱਥੇ ਵੀ ਤੇ ਇੱਥੇ ਕਰ ਲਓ। ਇੱਥੇ ਤੁਸੀਂ ਰੇਹੜੀਆਂ ਲਾ ਲਓ, ਇੱਥੇ ਨਹੀਂ ਹੁੰਦਾ ਕੰਮ? ਇੱਥੇ ਵੀ ਸਭ ਕੁਝ ਹੁੰਦਾ।
ਕਈ ਬੰਦੇ ਕਹਿੰਦੇ ਇੱਥੇ ਕੰਮ ਹੈ ਨਹੀਂ। ਹੁਣ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ, ਉਹਨਾਂ ਦਾ ਕਿਵੇਂ ਕੰਮ ਚੱਲਦਾ? 3-3 ਕਰੋੜ ਦੀਆਂ ਜਾਇਦਾਦਾਂ ਬਣਾਈ ਬੈਠੇ ਬਾਹਰੋਂ ਆ ਕੇ। ਪਹਿਲਾਂ ਕਿਹੋ ਜਿਹੇ ਹਾਲਾਤਾਂ 'ਚ ਆਏ ਤੇ ਹੁਣ ਉਹ ਇੰਨੀ ਜਾਇਦਾਦ ਬਣਾਈ ਬੈਠੇ। ਜੇ ਉਹਨਾਂ ਨੇ ਕੰਮ ਕੀਤਾ ਤਾਂ ਤਾਂ ਹੀ ਆ। ਜੇ ਉੱਥੇ ਜਾ ਕੇ ਇਹਨਾਂ ਵਾਂਗੂ ਤੁਸੀਂ ਕੰਮ ਕਰਦੇ ਤੇ ਇੱਥੇ ਕਰ ਲਓ। ਇੱਥੇ ਕੀ ਹੁੰਦਾ? ਇੱਥੇ ਤਾਂ ਅਸੀਂ ਕਰਨਾ ਨਹੀਂ, ਇੱਥੇ ਤਾਂ ਅਸੀਂ ਪਤਾ ਨਹੀਂ ਸਾਨੂੰ ਸ਼ਰਮ ਆਉਂਦੀ ਹੈ, ਤੇ ਉੱਥੇ ਸ਼ਰਮ ਨਹੀਂ ਆਉਂਦੀ। ਉੱਥੇ ਗੋਹਾ ਜਾ ਕੇ ਫਾਰਮਾਂ ਦੇ ਵਿੱਚ ਚੱਕਦੇ ਆ, ਗੋਡਿਆਂ ਤੱਕ ਬੂਟ ਪਾਏ ਹੁੰਦੇ ਆ। ਕੋਈ ਮੀਟ ਦੀਆਂ ਫਰਮਾਂ 'ਚ ਲੱਗਿਆ, ਉਹ ਵੀ ਗੋਡਿਆਂ ਤੇ ਤੱਕ ਪਾਏ ਹੁੰਦੇ ਬੂਟ ਉਹਨਾਂ ਦੇ। ਸਾਰੀ ਦਿਹਾੜੀ ਲਾਹੁੰਦੇ ਨੀ, ਪੈਰ ਗਲ ਜਾਂਦੇ ਆ ਕਈਆਂ ਲੋਕਾਂ ਦੇ। ਇੱਥੇ ਆ ਕੇ ਬਸ ਦੱਸਦਾ ਨਹੀਂ, ਗੱਲ ਇਹ ਆ, ਉਹ ਗੱਲ ਪਾੜ ਦੇਈ ਦੀ ਆ ਬਸ। ਜਿਹੜੇ ਹੁਣ ਉਹ ਕੂੜੇ ਵਾਲਿਆਂ ਦੇ ਵਿੱਚੋਂ ਕੱਪੜੇ ਕੱਢੀ ਜਾਂਦੀਆਂ ਕੁੜੀਆਂ, ਪਾ ਪਾ ਕੇ ਵੇਖੀ ਜਾਂਦੀਆਂ ਸੈੱਟ ਕਰ ਕਰਕੇ, ਤੇ ਉਹ ਹੁਣ ਉਹ ਕਿੰਨਾ ਕੁ ਚੰਗੇ ਹਾਲਾਤ ਹੋਣਗੇ ਉੱਥੇ ਦੇ ਆਪਣੇ ਜਿਹੜੇ ਦੇਸ਼ ਦੇ ਲੋਕ ਜਾਂਦੇ ਆ। ਇਹ ਆਪਾਂ ਨੂੰ ਆਪ ਹੀ ਸੋਚਣਾ ਪੈਣਾ। ਜੇ ਹੁਣ ਕਿਸੇ ਨੂੰ ਗੁੱਸਾ ਲੱਗੇ ਤੇ ਮਾਫ਼ ਕਰਨਾ। ਧੰਨਵਾਦ।